ਤੂੰ ਝੋਲਾ ਚੱਕ ਕੇ ਕਿੱਧਰ ਚੱਲੀ ਅਮਨ?
ਆਪਾਂ ਝੋਲੇ ਚੱਕ ਕੇ ਇੱਧਰ ਕਦੇ ਉੱਧਰ ਰਹਿੰਦੇ ਆ। ਇੱਥੇ ਲਾਈਨਿੰਗਾਂ ਸੂਟਾਂ ਦੀਆਂ।
ਅੱਛਾ।
ਆ ਕੋਰੀਅਰ ਜਾਣਾ।
ਮੈਂ ਕਿਤੇ ਸੁਨਾਮ ਲੈ ਕੇ ਚੱਲੀ ਅਮਨ।
ਚਲੋ ਜੀ, ਇਹ ਸਾਡੇ ਸੂਟ ਰੈਡੀ ਹੋਏ ਨੇ ਜਿਹੜਾ ਕੋਰੀਅਰ ਜਾਣੇ ਨੇ, ਜਿਹੜੇ ਤੁਹਾਨੂੰ ਦਿਖਾ ਦਿੰਨੇ ਆ ਨਾ, ਤੇ ਦੂਸਰੇ ਚੈਨਲ ਤੇ ਵੀ ਦਿਖਾਵਾਂਗੇ। ਅੱਜ ਉੱਥੇ ਵੀਡੀਓ ਅਪਲੋਡ ਕਰਾਂਗੇ ਸੂਟਾਂ ਵਾਲੀ, ਤੇ ਤੁਸੀਂ ਜਾ ਕੇ ਜ਼ਰੂਰ ਦੇਖਿਓ।
ਅਮਨ ਨੇ ਅੱਜ ਕਰਨੀ ਸੀ ਕੋਰੀਅਰ, ਕੀ ਗੱਲ ਕੀਤੇ ਨਹੀਂ?
ਤੇ ਬਸ ਚੱਲਦੇ ਆ ਥੋੜੇ ਟਾਈਮ ਤੱਕ, ਬਸ ਆ ਪੈਕ ਕਰਨ ਵਾਲੇ ਰਹਿ ਗਏ, ਕੁਝ ਪੈਕ ਕਰਨੇ ਆ। ਜਿੰਨੇ ਕੁ ਰਾਤ ਪੈਕ ਹੋਏ ਸੀ ਉਹ ਕਰ ਲਏ। ਤੇ ਆਹ ਸੀ ਵਿਸਾਖੀ ਸਪੈਸ਼ਲ ਸੂਟ ਨੇ ਜੀ ਇਹ ਵਾਲੇ। ਇਹ ਵਿਸਾਖੀ ਤੋਂ ਪਹਿਲਾਂ ਪਹਿਲਾਂ ਕੈਨੇਡਾ ਸਾਡਾ ਕੋਰੀਅਰ ਜਿਹੜਾ ਪਹੁੰਚਣਾ ਹੈ, ਤੇ ਬਸ ਅੱਜ ਇਹ ਚਲੇ ਜਾਣਗੇ ਤੇ ਕੱਲ ਜਹਾਜ਼ 'ਚ ਚੜ ਜਾਣਗੇ। ਤੇ ਇੱਕ ਇਹ ਵਾਲਾ ਸੂਟ, ਇਹਦੀ ਬਾਟਮ ਦੇ ਉੱਪਰ ਬਹੁਤ ਸੋਹਣਾ ਵਰਕ ਹੋਇਆ ਹੋਇਆ, ਹੁਣ ਮੈਂ ਪੈਕ ਕਰਤਾ। ਤੇ ਜਿਹਨੇ ਨਹੀਂ ਦੇਖੀ ਇਹ ਵਾਲੀ ਵੀਡੀਓ ਹਨਾ ਇਹਨਾਂ ਸੂਟਾਂ ਦੀ, ਤੁਸੀਂ ਜਾ ਕੇ ਭੈਣਾਂ ਦਾ ਬੁਟੀਕ ਚੈਨਲ ਹੈ ਜੀ ਆਪਣਾ, ਉੱਥੇ ਜਾ ਕੇ ਤੁਸੀਂ ਦੇਖ ਸਕਦੇ ਹੋ। ਇਹ ਹੈਗੇ ਨੇ ਜੀ ਪ੍ਰਿੰਟ ਸੂਟ, ਉਹਨਾਂ ਨੇ ਰੈਡੀ ਕਰਵਾਏ ਨੇ ਆਪਣੇ ਵਾਸਤੇ ਐਵੇਂ ਦੇ। ਤੇ ਇੱਕ ਹੈਗਾ ਜੀ ਇਹ ਵਾਲਾ ਹੈਂਡ ਵਰਕ ਦਾ, ਇਹ ਵੀ ਫੁੱਲੀ ਹੈਂਡ ਵਰਕ ਹੈ, ਕਾਫੀ ਜ਼ਿਆਦਾ ਹੈਵੀ ਸੂਟ ਹੈ ਇਹ ਵਾਲਾ। ਬਾਟਮ ਤੇ ਵਰਕ ਹੈ, ਪੂਰੀ ਸ਼ਰਟ ਦੇ ਉੱਪਰ ਵਰਕ ਹੈ। ਔਰ ਇਹ ਸਾਰੇ ਪ੍ਰਿੰਟ ਸੂਟ ਅਲੱਗ-ਅਲੱਗ ਪ੍ਰਿੰਟ ਨੇ ਸਾਰਿਆਂ ਦੇ। ਇਹ ਇੱਕ ਹੀ ਆਪਣੇ ਕਸਟਮਰ ਦੇ ਸੂਟ ਨੇ, ਬਹੁਤ ਹੀ ਪਿਆਰੇ ਜਿਹੇ ਆਪਣੇ ਦੀਦੀ ਨੇ ਕੈਨੇਡਾ ਤੋਂ, ਤੇ ਉਹਨਾਂ ਦੇ ਸੂਟ ਰੈਡੀ ਹੋਏ ਹੋਏ ਨੇ। ਤੇ ਆਹ ਸੂਟ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ, ਇਹਦਾ ਦੁਪੱਟਾ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ, ਬਹੁਤ ਹੀ ਜ਼ਿਆਦਾ ਸੋਹਣਾ। ਤੇ ਇੱਕ ਗੱਲ ਮੈਂ ਹੋਰ ਕਹਿਣਾ ਚਾਹਾਂਗੀ ਹਨਾ, ਜਿਹੜੀਆਂ ਭੈਣਾਂ ਦੇ ਵੈਸੇ ਸੂਟ ਬਣ ਰਹੇ ਨੇ ਆਪਣੇ ਕੋਲ ਹਨਾ, ਤਾਂ ਉਹਨਾਂ ਨੂੰ ਪਤਾ ਹੈ, ਤੇ ਜਿਹੜੇ ਮੰਗਵਾਉਂਦੇ ਰਹਿੰਦੇ ਨੇ ਫੋਰਨ ਵਾਲੇ, ਉਹਨਾਂ ਨੂੰ ਵੀ ਪਤਾ ਹੈ ਕਿ ਜਿੰਨੇ ਸੂਟ ਆਪਾਂ ਵੱਧ ਤੋਂ ਵੱਧ ਬਣਾਵਾਂਗੇ ਓਨੇ ਹੀ ਕੋਰੀਅਰ ਚਾਰਜਸ ਜਿਹੜੇ ਨੇ ਘੱਟ ਹੋਣਗੇ। ਤੇ ਇਸ ਕਰਕੇ ਜਿਹੜੇ ਬਾਹਰ ਵਾਲੇ ਭੈਣ ਭਰਾ ਨੇ ਉਹ ਵੱਧ ਤੋਂ ਵੱਧ ਜਿਹੜੇ ਸੂਟ ਨੇ ਉਹ ਸਟਿਚ ਕਰਵਾਉਂਦੇ ਨੇ। ਹੁਣ ਇਹ ਤੁਸੀਂ ਲਾ ਲਓ ਪੰਦਰਾਂ ਪੰਦਰਾਂ ਸੂਟ ਨੇ ਇਹ ਵਾਲੇ, ਤੇ ਹਜੇ ਵੀ ਜਿਹੜੇ ਸੂਟ ਉਹਨਾਂ ਨੇ ਹੋਰ ਕਿਹਾ ਸੀ ਤੇ ਉਹ ਆਪਾਂ ਨਹੀਂ ਬਣਾਏ ਹੈਗੇ। ਅਸੀਂ ਸੋ ਉਹਨਾਂ ਨੂੰ ਕਿਹਾ ਵੀ ਆਪਾਂ ਤੁਹਾਡਾ ਜਿਹੜਾ ਨੈਕਸਟ ਆਰਡਰ ਤੁਹਾਡਾ ਹੋਏਗਾ ਉਹਦੇ ਵਿੱਚ ਆਪਾਂ ਤੁਹਾਨੂੰ ਬਣਾ ਕੇ ਭੇਜ ਦਾਂਗੇ, ਫਿਲਹਾਲ ਤੁਹਾਨੂੰ ਆਪਾਂ ਇੰਨੇ ਸੂਟ ਭੇਜ ਦਿੰਨੇ ਆ। ਜਿਹੜੀ ਮੇਨ ਚੀਜ਼ ਹੈ ਜੀ ਸਾਡੇ ਸੂਟਾਂ ਦੀ ਹੈ ਨਾ, ਸਾਡੇ ਸੂਟਾਂ ਦੇ ਡਿਜ਼ਾਈਨ ਔਰ ਸਾਡੇ ਸੂਟਾਂ ਦੀ ਜਿਹੜੀ ਪ੍ਰਿੰਟਿੰਗ ਹੁੰਦੀ ਬਹੁਤ ਜ਼ਿਆਦਾ ਸੋਹਣੀ ਹੁੰਦੀ ਹੈ। ਇਹ ਮੈਂ ਨਹੀਂ ਕਹਿੰਦੀ, ਇਹ ਸਾਡੀਆਂ ਭੈਣਾਂ ਕਹਿੰਦੀਆਂ ਨੇ ਜਿਨ੍ਹਾਂ ਦੇ ਫੋਨ ਮੈਸੇਜ ਆਉਂਦੇ ਆ। ਤੇ ਜਿਹੜੀ ਚੀਜ਼ ਮੇਨ ਹੈ ਜੀ ਫੈਬਰਿਕ, ਚਾਹੇ ਉਹ ਆਪਾਂ ਵੀ ਫੈਬਰਿਕ ਪਲੇਨ ਲੈਣਾ ਹੋਵੇ, ਹੈਂਡ ਵਰਕ ਕਰਵਾਉਣਾ ਹੋਵੇ, ਥ੍ਰੈਡ ਥ੍ਰੈਡ ਵਰਕ ਕਰਵਾਉਣਾ ਹੋਵੇ, ਉਹਦੇ ਵਾਸਤੇ ਆਪਾਂ ਜਿਹੜਾ ਫੈਬਰਿਕ ਲੈਂਦੇ ਆ ਬਹੁਤ ਹੀ ਵਧੀਆ ਕੁਆਲਿਟੀ ਦਾ ਫੈਬਰਿਕ ਲੈਂਦੇ ਆ। ਤੁਸੀਂ ਕੱਪੜਾ ਦੇਖ ਸਕਦੇ ਹੋ ਕਿੰਨਾ ਫਾਈਨ ਕੁਆਲਿਟੀ ਦੇ ਵਿੱਚ ਫੈਬਰਿਕ ਹੈ ਜੀ ਇਹ ਵਾਲਾ, ਤੇ ਬਹੁਤ ਜ਼ਿਆਦਾ ਸੋਹਣੀ ਕਰੇਪ ਲੱਗੀ ਹੋਈ ਹੈ ਜੀ ਇਹਨੂੰ। ਤੇ ਜਿੰਨੀ ਸੋਹਣਾ ਹੀ ਕਰੇਪ ਹੋਏਗੀ ਓਨਾ ਸੋਹਣਾ ਹੀ ਉੱਪਰ ਹੈਂਡ ਵਰਕ ਜਿਹੜਾ ਹੋਏਗਾ। ਤੇ ਇਹ ਸਪੈਸ਼ਲ ਵਿਸਾਖੀ ਵਾਲਾ ਸੂਟ, ਇਹਦੇ ਨਾਲ ਆਪਾਂ ਦੋ ਦੁਪੱਟੇ ਰੈਡੀ ਕੀਤੇ ਆ। ਇੱਕ ਆਪਾਂ ਨੇ ਕੀਤਾ ਐਵੇਂ ਮਜੰਟਾ ਨਾਲ, ਦੇਖ ਸਕਦੇ ਹੋ, ਔਰ ਇੱਕ ਕੀਤਾ ਯੈਲੋ ਨਾਲ ਇਹਦੇ। ਇੱਕ ਇਹ ਫੁੱਲ ਸੂਟ ਹੋ ਗਿਆ ਦੁਪੱਟੇ ਵਾਲੇ ਨਾਲ, ਬਾਟਮ ਤੇ ਵੀ ਵਰਕ ਆ। ਇਹ ਉਹਨਾਂ ਨੇ ਕਿਹਾ ਸੀ ਹਲਕਾ ਫੁਲਕਾ ਵਰਕ ਕਰਕੇ ਦਿਓ, ਤੇ ਇੱਕ ਦੁਪੱਟਾ ਇਹ ਹੋ ਗਿਆ ਨਾਲ ਆਪਣੇ। ਤੇ ਜਿੰਨਾ ਜਿਨ੍ਹਾਂ ਨੇ ਵੀ ਸਾਡੇ ਸੂਟਾਂ ਦੀ ਕਲੈਕਸ਼ਨ ਦੇਖਣੀ ਹੈ, ਭੈਣਾਂ ਵਾਲੇ ਬੁਟੀਕ ਨੂੰ ਜਾ ਕੇ, ਭੈਣਾਂ ਦਾ ਬੁਟੀਕ ਚੈਨਲ ਹੈ ਜੀ ਆਪਣਾ, ਨੂੰ ਜਾ ਕੇ ਜ਼ਰੂਰ ਸਬਸਕ੍ਰਾਈਬ ਕਰੋ ਤੇ ਸੋਹਣੇ ਸੋਹਣੇ ਸੂਟ ਦੇਖੋ ਤੇ ਆਪਣੇ ਵਾਸਤੇ ਬੁੱਕ ਕਰੋ। ਤੇ ਹੁਣ ਆਪਾਂ ਜਿਹੜੇ ਨਵੇਂ ਸੂਟ ਆਏ ਹੋਏ ਨੇ ਅੱਜ ਉਹਨਾਂ ਦੀ ਵੀਡੀਓ ਅਪਲੋਡ ਕਰਨੀ, ਦੇਖਦੇ ਹਾਂ ਕੀ ਕੁਛ ਆਇਆ, ਕਿਹੜੇ ਕਿਹੜੇ।
ਇਹ ਵੀ ਸੂਟ ਬੰਦ ਨਹੀਂ ਤੇ ਇਹ ਵੀ ਬਣਾਉਣਾ ਸੂਟ ਆਪਾਂ ਨੇ, ਇਹ ਤੇ ਵਰਕ ਕਰਵਾਉਣਾ ਹੈ। ਬਹੁਤ ਹੀ ਪਿਆਰਾ ਜਿਹਾ ਕਲਰ ਇਹ। ਇਹ ਸਾਰੇ ਸੂਟਾਂ ਦੀ ਵੀਡੀਓ ਅਪਲੋਡ ਹੋ ਰਹੀ ਹੈ ਜੀ ਦੂਸਰੇ ਚੈਨਲ ਤੇ। ਉਹਦੇ ਤੁਹਾਨੂੰ ਪ੍ਰੋਪਰ ਦੁਪੱਟੇ ਖੋਲ ਕੇ ਦਿਖਾਵਾਂਗੇ ਵੀ ਕਿਵੇਂ ਦੇ ਦੁਪੱਟੇ ਨੇ, ਹਨਾ, ਤੇ ਸਾਰਾ ਤੁਹਾਨੂੰ ਉਸ ਚੈਨਲ ਤੇ ਦੱਸਾਂਗੇ। ਲਓ ਚੱਲੀਏ। ਹਜੇ ਟੇਬਲ ਵੀ ਨਹੀਂ ਖਾਲੀ ਕੀਤਾ ਹੈਗਾ ਆਪਾਂ ਤਾਂ। ਜਿਹੜਾ ਸੂਟ ਮੈਂ ਪਾਇਆ ਹੁੰਦਾ ਨਾ, ਸਾਰੇ ਕਹਿ ਦਿੰਦੇ ਨੇ ਦੀਦੀ ਸਾਨੂੰ ਤੁਹਾਡੇ ਸੂਟ ਨਾਲ ਦਾ ਸੂਟ ਚਾਹੀਦਾ। ਤੇ ਅੱਜ ਮੈਂ ਫੇਰ ਨਾ ਬਲੈਕ ਸੂਟ ਲੈ ਕੇ ਆਈ ਆ, ਤੇ ਇਹਨਾਂ ਸੂਟਾਂ ਦੀ ਵੀਡੀਓ ਅਪਲੋਡ ਹੋਣੀ ਹੈ, ਇਹਨਾਂ ਸੂਟਾਂ ਦੀ ਵੀਡੀਓ ਅਪਲੋਡ ਹੋਣੀ ਹੈ। ਇਹ ਸਾਰੇ ਇੱਕ ਹੀ ਘਰ ਦੇ ਵਿੱਚ ਜਾਣੇ ਨੇ, ਕਿਉਂਕਿ ਉਹਨਾਂ ਦਾ ਮੈਰਿਜ ਦਾ ਫੰਕਸ਼ਨ ਹੈ। ਤੁਹਾਨੂੰ ਪਤਾ ਹੈ ਵੀ ਆਪਣੇ ਜਿਹੜੇ ਫੋਰਨ ਵਾਲੇ ਭੈਣ ਭਰਾ ਨੇ, ਹੁਣ ਤਾਂ ਵੈਸੇ ਇੰਡੀਆ 'ਚ ਵੀ ਚੱਲ ਰਿਹਾ ਕਿ ਸੇਮ ਉਹਨਾਂ ਦਾ ਥੀਮ ਹੁੰਦਾ ਕਿ ਸੇਮ ਕਲਰ ਦੇ ਸੂਟ ਜਿਹੜੇ ਨੇ ਪਾਣੇ ਨੇ। ਤੇ ਜਦੋਂ ਤੁਸੀਂ ਵੀਡੀਓ ਦੇਖੋਗੇ ਤੁਹਾਨੂੰ ਸਭ ਪਤਾ ਲੱਗ ਜਾਣਾ। ਚਲੋ ਗੁਰਿੰਦਰ ਸਿੰਘ, ਸਾਰੇ ਲਿਫਾਫੇ 'ਚ ਡਿੱਗ ਡਿੱਗ ਕੇ ਗੱਡੀ 'ਚ ਡਿੱਗ ਗਏ ਸਾਰੇ। ਇਹ ਕਹਿੰਦੇ ਅਸੀਂ ਨਹੀਂ ਜਾਣਾ ਕੈਨੇਡਾ, ਇਹ ਕਹਿੰਦੇ ਅਸੀਂ ਨਹੀਂ ਜਾਣਾ ਕੈਨੇਡਾ।
ਆਹ ਲਿਫਾਫਾ ਬੰਨਿਆ ਹੋਇਆ ਸੀ, ਪਤਾ ਨੀ ਕਿਹਨੇ ਸਿਰ ਹੈਂ।
ਕੁੰਦਰ ਇਹ ਐਂ ਕਹਿੰਦੇ ਨੇ, ਕਹਿੰਦੇ ਅਸੀਂ ਨਹੀਂ ਜਾਣਾ ਕੈਨੇਡਾ,
ਲੋਕ ਤਰਸਦੇ ਨੇ ਕੈਨੇਡਾ ਜਾਣ ਵਾਸਤੇ, ਇਹ ਕਹਿੰਦੇ ਅਸੀਂ ਜਾਣਾ ਨਹੀਂ।
ਔਰ ਇਹ ਇਹ ਜਾ ਨਹੀਂ ਰਹੇ ਹੈਗੇ, ਪਰ ਅਸੀਂ ਭੇਜ ਕੇ ਹਟਾਂਗੇ, ਕਿਉਂਕਿ ਇਹੀ ਸਾਡੇ ਪੰਜਾਬੀਆਂ ਦਾ ਹਾਲ ਹੋਇਆ ਪਿਆ ਕਿ ਨਹੀਂ ਕੁੰਦਰ?
ਹੋਰ
ਚੱਕੋ ਸਾਰੇ ਪਾ ਲਓ ਇੱਕ ਵਾਰ ਲਿਫਾਫੇ 'ਚ। ਤੇ ਵੀਡੀਓ ਵੀਡੀਓ ਸ਼ੂਟ ਕਰਨ ਤੋਂ ਬਾਅਦ ਸਿੱਧਾ ਆਪਾਂ ਬਾਜ਼ਾਰ ਆ ਗਏ ਸੀ ਵੀ ਕੋਰੀਅਰ ਕੋਰੀਅਰ ਲਵਾ ਦਈਏ ਅੱਜ, ਕਿਉਂਕਿ ਸਵੇਰੇ ਸਾਢੇ ਨੌ ਦਸ ਵਜੇ ਤੱਕ ਆਪਣੇ ਜਿਹੜੇ ਨੇ ਬਾਹਰ ਵਾਲੇ ਕੋਰੀਅਰ ਨਿਕਲ ਜਾਂਦੇ ਨੇ, ਯਾਨੀ ਕਿ ਫੋਰਨ ਵਾਲੇ, ਹਨਾ ਕੁੰਦਰ ਸਿੰਘ?
ਹੋਰ ਹਾਂ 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 ਹਾਂ
ਆ ਵੀ ਪਟਕੇ ਨੇ ਉਹਨਾਂ ਦੀ ਦੇ ਬੇਟੇ ਦੇ, ਇਹ ਵੀ ਪਾ ਦੋ ਵਿੱਚ ਹੀ। ਇਹ ਪੈਕ ਨਹੀਂ ਕੀਤੇ ਹੈਗੇ, ਕਿਸੇ ਲਿਫਾਫੇ 'ਚ ਪਾ ਦਿੰਦੇ ਆ, ਉਹਨਾਂ ਨੂੰ ਕਹਿੰਦੇ ਏਦਾਂ ਹੀ ਪਾ ਦਿਓ, ਚਾਹੇ ਸਾਡਾ ਲਿਫਾਫਾ ਤੁਰ ਜੂਗਾ ਕੈਨੇਡਾ। ਗੱਡੀ ਲੌਕ ਕਰਿਓ।
ਇੱਕ, ਦੋ,
ਆਇਆ ਉਰੇ ਆਇਆ ਓਏ, ਇਹਨੂੰ ਫੜ, ਕੱਸ ਕੇ ਰੱਖੀ ਇਹਨੂੰ।
ਤਿੰਨ,
ਚਾਰ,
ਚਾਰ,
ਪੰਜ,
ਛੇ,
ਛੇ,
ਕਿੱਧਰ ਭੱਜ ਗਿਆ ਦੂਜੇ ਕੋਲੇ? ਪੇਟੀ ਲਿਆ ਦੇ ਕੋਲ। ਆਪਣਾ ਹੀ ਟੇਪ ਮੜੀ।
ਦੋ ਚੁੰਨੀਆਂ ਨੇ ਚ
ਦੋ,
ਉਹ ਉੱਤੇ ਪਈਆਂ ਨੇ।
ਦਸ ਹੋ ਗਏ, ਗਿਆਰਾਂ,
ਗਿਆਰਾਂ, ਤੇਰਾਂ,
ਤੇਰਾਂ, ਚੌਦਾਂ, ਪੰਦਰਾਂ।
ਇਹਦਾ ਖਿੱਚ ਇਹਨੂੰ ਖਿੱਚ ਲਿਆ ਕਰ, ਇੱਥੇ ਕਰ ਲਿਆ ਕਰ, ਦੱਸ ਲਿਆ ਕਰ।
ਤੇ ਆਹ ਦੋ ਪਟਕੇ
ਪਟ ਕੇ। ਹੂੰ ਬਲੂ ਤੇ ਬਲੈਕ ਦੋਨੋਂ ਸੇਮ ਹੀ ਲੱਗੇ ਆ ਰਹੇ ਨੇ ਨਾ।
ਨਹੀਂ, ਆ ਬਲੈਕ ਹੈ, ਬਲੂ ਹੈ।
ਖਿੱਚਦਾ ਨਹੀਂ ਹੈਗਾ ਤੂੰ।
ਹੂੰ, ਬਲੂ ਆ।
ਐ ਜੋਰ ਰੱਖਿਆ ਕਰ ਇਹਦੇ ਉੱਤੇ, ਮੈਂ ਆਪੇ ਖਿੱਚ ਲਿਆ ਕਰੂੰ ਉਧਰੋਂ। ਐ ਰੱਖਿਆ ਕਰ।
ਠੀਕ ਹੈ, ਲਓ ਜੀ, ਪਹਿਲਾਂ ਤਾਂ ਸਾਰਿਆਂ ਨੂੰ ਈਦ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਆਹ ਜਿਹੜਾ ਡੱਬਾ ਨਾ ਆਪਾਂ ਨੂੰ ਆਪਣੇ ਇੱਕ ਭਰਾ ਨੇ, ਅਲੀ ਲੱਕੀ ਅਲੀ ਵੀਰੇ ਨੇ,
ਹਾਂ, ਆਪਣੇ ਸਾਰੇ ਵਰਕਰ ਜਿਹੜੇ ਨੇ ਉਹ ਮੁਸਲਿਮ ਭਾਈਚਾਰੇ ਨੂੰ ਬਿਲੋਂਗ ਕਰਦੇ ਨੇ ਤੇ ਸਾਡੇ ਸਾਰੇ ਯਾਨੀ ਕਿ ਹਾਂ, ਸਾਡੀ ਬਾਸੀ ਫੈਮਿਲੀ ਵੱਲੋਂ ਸਾਰਿਆਂ ਨੂੰ ਈਦ ਮੁਬਾਰਕਾਂ ਨਾ, ਈਦ ਦੀਆਂ ਬਹੁਤ ਬਹੁਤ ਵਧਾਈਆਂ।
ਹਾਂ, ਉਹਨਾਂ ਵਿੱਚੋਂ ਇੱਕ ਅਲੀ ਭਾਈ ਨੇ। ਹਾਂ,
ਤੇ ਆਪਾਂ ਵੈਸੇ ਸਵੇਰ ਦੇ ਉਹਨਾਂ ਨੂੰ ਫੋਨ ਕਰਤੇ ਸੀ ਤੇ ਫਿਰ ਵੀ ਇੱਕ ਵਾਰੀ ਆਪਾਂ ਨੂੰ ਸਾਰਿਆਂ ਨੂੰ ਨਾ, ਜਿਹੜੇ ਭੈਣ ਭਰਾ ਦੇਖਦੇ ਨੇ, ਜੇ ਮੁਸਲਿਮ ਭਾਈਚਾਰੇ ਨੂੰ ਬਿਲੋਂਗ ਕਰਦੇ, ਤੇ ਸਾਡੇ ਵੱਲੋਂ ਬਹੁਤ ਬਹੁਤ ਵਧਾਈਆਂ ਈਦ ਦੀਆਂ ਸਾਰਿਆਂ ਨੂੰ, ਹਨਾ।
ਤੂੰ ਮੇਰੀ ਗੱਲ ਤੂੰ ਕਿਉਂ ਕੱਟੀ, ਪਹਿਲਾਂ ਦੱਸ ਮੈਨੂੰ।
ਸੌਰੀ ਯਾਰ, ਫਿਰ ਕੀ ਹੋ ਗਿਆ ਵਾ?
ਹੂੰ ਤੇ ਈਦ ਦੀਆਂ ਬਹੁਤ ਬਹੁਤ ਵਧਾਈਆਂ। ਤੇ ਇਹ ਜਿਹੜਾ ਆਪਣਾ ਅਲੀ ਵੀਰਾ ਡਾਈ ਮੇਕਰ ਹੈ ਨਾ, ਤੇ ਉਹਦੇ ਵੱਲੋਂ ਆਪਾਂ ਨੂੰ ਨਾ ਡੱਬਾ ਦਿੱਤਾ, ਤੇ ਆਹ ਅਲੀ ਵੀਰੇ ਨੇ ਆਪਾਂ ਨੂੰ ਦਿੱਤਾ।
ਹੂੰ ਮਿਠਾਈ ਦਾ ਡੱਬਾ ਭੁੱਲ ਜਾਂਦੇ ਹੋ, ਫਿਰ ਮੈਨੂੰ ਦੱਸਣਾ ਪੈਂਦਾ, ਫਿਰ ਤੁਹਾਡੀਆਂ ਭੈਣਾਂ ਖੜੀਆਂ ਹੋ ਜਾਂਦੀਆਂ, ਬਹੁਤ ਫੋਨ ਆਉਂਦੇ ਨੇ, ਸਾਡੇ ਵੀਰ ਨੂੰ ਐ ਕਹਿੰਦੀ, ਸਾਡੇ ਵੀਰ ਨੂੰ ਉਹ ਕਹਿੰਦੀ ਹੈ।
ਹਾਂ,
ਅੱਜ ਇੱਕ ਸਰਬਜੀਤ ਭੈਣ ਜਿਹੜੀ ਨਾ ਮੇਰੀ, ਉਹ ਮੈਨੂੰ ਬਹੁਤ ਬਲੈਕਮੇਲ ਕਰਦੀ ਹੈ।
ਤੇ ਆਪਾਂ ਦੇਖੀਏ
ਚਲ ਡੱਬਾ ਖੋਲੋ ਤੇ ਦੇਖੋ।
ਕਿਵੇਂ ਕਿਵੇਂ ਕਿਵੇਂ
ਉਹ ਆ, ਮੈਂ ਦੁਕਾਨ ਤੇ ਗੱਲ ਕਰਨ ਦੀ ਕਿਸੇ ਨੂੰ, ਮੈਂ ਕਹਿ ਰਹੀ ਵੀ ਮੇਰਾ ਨੰਬਰ ਤੁਹਾਡੇ ਕੋਲ ਆ ਗਿਆ, ਤੁਹਾਡਾ ਨੰਬਰ ਮੇਰੇ ਕੋਲ ਆ ਗਿਆ, ਤੇ ਮੈਨੂੰ ਉਹ ਫੋਟੋਆਂ ਭੇਜ ਦੇ, ਤਾਂ ਕਹਿੰਦੇ ਮੈਂ ਦੱਸਾਂ ਕੁਲਵਿੰਦਰ ਤੂੰ ਨੰਬਰ ਦਿੰਦੀ ਫਿਰਦੀ ਇੱਥੇ। ਕਹਿੰਦੇ ਮੈਂ ਨੰਬਰ ਦਿੱਤਾ ਨਹੀਂ ਹੈਗਾ, ਨੰਬਰ ਕੰਮ ਨੂੰ ਦੇਣਾ ਪੈਂਦਾ। ਤੇ ਬਾਜ਼ਾਰ ਤੋਂ ਆ ਕੇ ਕੋਰੀਅਰ ਕੂਰੀਅਰ ਲਵਾ ਕੇ, ਜਿਹੜੇ ਬਾਹਰ ਵਾਲੇ ਕੋਰੀਅਰ ਹੁੰਦੇ ਨਾ, ਖਾਸ ਕਰਕੇ ਕੈਨੇਡਾ, ਅਮਰੀਕਾ, ਜਰਮਨੀ ਵਾਲੇ ਕੋਰੀਅਰ ਹੁੰਦੇ ਜਿਹੜੇ, ਉਹਨਾਂ ਦੀ ਬੜੀ ਟੈਨਸ਼ਨ ਹੁੰਦੀ, ਕਿਉਂਕਿ ਉਹ ਹੁੰਦਾ ਵੀ ਵਧੀਆ ਤਰੀਕੇ ਨਾਲ ਪੈਕਿੰਗ ਹੋ ਕੇ ਪਹੁੰਚ ਜਾਣ। ਤੇ ਆਪਾਂ ਸਾਰਾ ਸਮਾਨ ਸਮੂਨ ਸੈੱਟ ਕਰਕੇ ਤੇ ਰੱਖ ਆਏ ਆ। ਹੁਣ ਆ ਗਏ ਘਰੇ। ਓ ਮਾਈ ਗੋਡ, ਹਾਏ ਬਰਫੀ! ਲਓ ਜੀ, ਤੁਸੀਂ ਵੀ ਸਾਰੇ ਜਣੇ ਖਾਓ ਬਰਫੀ ਤੇ ਈਦ ਦੀਆਂ ਫਿਰ ਵਧਾਈਆਂ ਤੇ ਮੂੰਹ ਮਿੱਠਾ ਕਰੋ ਸਾਰੇ ਜਣੇ। ਜਿਵੇਂ ਆਪਾਂ ਨੂੰ ਹੁੰਦਾ ਨਾ ਵੀ ਜਿਵੇਂ ਦੀਵਾਲੀ ਹੋ ਗਈ ਜਾਂ ਕੋਈ ਤਿਉਹਾਰ ਹੁੰਦਾ, ਤੇ ਆਪਾਂ ਆਪਣੇ ਵਰਕਰਾਂ ਨੂੰ, ਜਿਹੜੇ ਆਪਣੇ ਵੀ ਆਪਣੇ ਨਾਲ ਕੰਮ ਕਰਦੇ ਨੇ, ਵੈਸੇ ਵਰਕਰ ਤਾਂ ਨਹੀਂ ਕਹਿਣਾ ਚਾਹੀਦਾ ਹਨਾ, ਉਹ ਵੀ ਆਪਣੇ ਭੈਣ ਭਰਾ ਹੀ ਹੁੰਦੇ ਨੇ ਸਾਰੇ। ਤੇ ਆਪਾਂ ਨੂੰ ਹੁੰਦਾ ਕਿ ਦੀਵਾਲੀ, ਲੋਹੜੀ ਦੇ ਉਹਨਾਂ ਨੂੰ ਵੀ ਹਨਾ ਕੁਛ ਨਾ ਕੁਛ ਮਿਠਾਈ ਦੇ ਕੇ ਆਈਏ। ਤੇ ਆ ਸਵੇਰੇ ਜਦੋਂ ਫੋਨ ਆਇਆ, ਕਹਿੰਦੇ ਮੈਡਮ ਆਪ ਆ ਜਾਓਗੇ? ਤੇ ਮੈਂ ਕਿਹਾ ਹਾਂਜੀ। ਤੇ ਕਹਿੰਦੇ ਮੈਡਮ ਜੀ ਆਪਕੋ ਮਿਠਾਈ ਦੇਣੀ ਹੈ। ਤੇ ਮੈਨੂੰ ਬੜੀ ਖੁਸ਼ੀ ਹੋਈ। ਮੈਂ ਕਿਹਾ ਦੇਖੋ ਹਨਾ, ਉਹਨਾਂ ਨੂੰ ਵੀ ਚਾਅ ਹੈ ਨਾ ਵੀ ਵੀ ਮੈਡਮ ਹੋਰੀ ਸਾਡੇ ਨਾਲ ਕੰਮ ਕਰਦੇ ਨੇ, ਆਪਾਂ ਸਾਰੇ ਰਲ ਮਿਲ ਕੇ ਕੰਮ ਕਰਦੇ ਹਾਂ, ਬੜਾ ਵਧੀਆ ਲੱਗਦਾ ਹੈ ਨਾ। ਤੇ ਬਰਫੀ ਭੇਜੀ ਦੇਖ, ਬਹੁਤ ਟੇਸਟੀ ਬਰਫੀ। ਹੁਣ ਆਪਾਂ ਚਾਹ ਬਣਾਉਂਦੇ ਹਾਂ, ਚਾਹ ਪੀਂਦੇ ਹਾਂ ਨਾਲੇ।
ਦੇਖੋ ਕਿੰਨੀ ਆਵਾਜ਼ ਕਰ ਰਿਹਾ, ਸਾਊਂਡ ਪੋਲਿਊਸ਼ਨ ਕਰ ਰਹੇ ਹੋ ਤੁਸੀਂ ਦੋਨੇ ਜਾਣੇ। ਉਹਦਾ ਪਰਨੀਤ ਨੇ ਵੀ ਲਾ ਰਿਹਾ ਆਪਣੇ ਸਾਈਕਲ।
ਇਹਨਾਂ ਨੂੰ ਹੈਵੀ ਹੈ ਥੋੜਾ।
ਇਹਦੇ ਨਾਲ ਕੀ ਹੋ ਜੂਗਾ ਫਤ ਪਰਨੀਤ?
ਬੁਲਟ ਦਾ ਸ਼ੌਂਕ ਪੂਰਾ।
ਬੋਲ। ਹੂੰ ਹਾਂ, ਟਾਇਰ ਘਸਾਓ ਤੁਸੀਂ ਇਹਦੇ ਨਾਲ ਚੰਗੀ ਤਰ੍ਹਾਂ, ਜਾਂ ਛੋਟਾ ਹੋ ਜਾਂ ਵੱਡਾ। ਉਹ ਤਾਂ ਬਹੁਤ ਜ਼ਿਆਦਾ ਪੋਲਿਊਸ਼ਨ ਹੋ ਰਿਹਾ, ਉਹ ਆਵਾਜ਼ ਬਹੁਤ ਜ਼ਿਆਦਾ ਗੂੰਜ ਰਹੀ ਹੈ, ਬੁਰਾ ਲੱਗਦਾ ਇਹ ਚੀਜ਼ਾਂ। ਤੁਸੀਂ ਜੂੜਾ ਜਾੜਾ ਕਰਾ ਲਓ। ਫਤਿਹ ਸਿੰਘ, ਫਤਿਹ ਸਿੰਘ, ਜੂੜਾ ਨਹੀਂ ਕਰਾਉਣਾ? ਬਹੁਤ ਵਧੀਆ ਲੱਗ ਰਿਹਾ ਨਾ।
ਐਗਜ਼ੌਸਟ ਵਾਇਰ।
ਤੁਸੀਂ ਜੂੜਾ ਨਹੀਂ ਕਰਾਉਣਾ?
ਜੁੜਾ।
ਹੂੰ।
ਵੀਰੇ, ਜੁੜਾ ਹੀ ਨਹੀਂ ਕਰਵਾਇਆ।
ਕੋਈ ਨਾ, ਪਹਿਲਾਂ ਜੂੜਾ ਕਰਾ।
ਵੀਰਾ ਵੀ ਕਰਾ ਲਓ, ਪਹਿਲਾਂ ਤੁਸੀਂ ਤਾਂ ਕਰਾਓ।
ਮੈਂ ਕਰਵਾਉਣਾ।
ਦਿਖਾ ਇੱਕ ਮਿੰਟ, ਇੱਧਰ ਦਿਖਾ, ਇੱਧਰ ਦਿਖਾਓ, ਇਹ ਦਿਖਾਓ ਇਹਨੂੰ।
ਕੀ?
ਇਹ ਆ ਜਿਹੜਾ,
ਰਗੜਤੀ।
ਆ ਦੇਖੋ ਕਿਵੇਂ ਇਹਨੇ ਘਸਾ ਕੇ ਫਤਿਹ ਨੇ ਕਿੰਨਾ ਖਰਾਬ ਕੀਤਾ, ਦੇਖੋ। ਹਾਂਜੀ, ਬੋਲੋ।
ਵੀ ਆ ਗਈ ਹਾਂ।
ਅੱਜ ਤੂੰ ਮੇਰੇ ਨਾਲ ਮੈਚਿੰਗ ਕਰ ਰੱਖੀ ਹੈ, ਮੈਂ ਵੀ ਬਲੈਕ ਪਾ ਰੱਖਿਆ, ਤੂੰ ਵੀ ਬਲੈਕ ਪਾ ਰੱਖੀ।
ਮੈਂ ਮੋਟੀ ਹੋ ਗਈ ਬਹੁਤ।
ਹੂੰ
ਪਜਾਮਾ ਦੇਖੋ ਮੇਰਾ, ਬੈਲ ਬਾਟਮ ਹੈ ਇਹ, ਪੈਰਾਂ 'ਚ ਪੈਂਦਾ ਇਹ, ਸੋਨੂ ਦਾ ਇਹ।
ਹੂੰ ਮੰਗਵੇਂ ਪਾਉਣੇ ਨੇ ਆਪਣੇ।
ਬਸ ਜਿੰਨਾ ਮਰਜ਼ੀ ਰੱਬ ਦੇ ਦੇ, ਜਿਹੜੀ ਮੰਗਣ ਦੀ ਆਪ ਨਹੀਂ ਜਾਂਦੀ।
ਹੂੰ ਪਨੀਤ, ਜਸਟ ਸਟਾਪ it.
ਉਹ ਇੰਗਲਿਸ਼।
ਕੀ ਹੋਇਆ?
ਅਮਾ ਅਗਲੀ ਪਾਪਾ ਦੀ ਇੰਗਲਿਸ਼ ਦੇਖੀ।
ਪਾਪਾ ਇੰਗਲਿਸ਼ ਬੋਲ ਸਕਦੇ ਨੇ ਨਾ, ਤੇ ਤੁਸੀਂ ਹੱਸਦੇ ਹੋ, ਪਾਪਾ ਇੰਗਲਿਸ਼ ਬੋਲ ਰਹੇ ਨੇ।
ਆ ਦੱਸੋ, ਇੱਧਰ ਆਓ ਕੁਲਵਿੰਦਰ, ਕੁਲਵਿੰਦਰ, ਆ ਕੱਲ ਇੱਕ ਵੀਡੀਓ ਦਾ ਕਮੈਂਟ ਆਇਆ ਸੀ ਪਰਸੋਂ ਚੌਥੇ, ਕਾਫੀ ਦਿਨ ਹੋ ਗਏ ਨੇ, ਤੇ ਉਹਦਾ ਕਮੈਂਟ ਇਹ ਸੀ ਵੀ ਤੁਹਾਡੀ ਜਿਹੜੀ ਡਰਾਇੰਗ ਰੂਮ ਦੀ ਟਾਈਲ ਸੀ ਉੱਤੇ ਕਿੰਨਾ ਖਰਚਾ ਆਇਆ ਹਨਾ।
ਹਾਂਜੀ। ਹੂੰ ਹੂੰ ਹੂੰ
ਤੇ ਮੈਨੂੰ ਤਾਂ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈਗੀ, ਪ੍ਰਧਾਨ ਸਾਹਿਬ ਵੀ ਜਾਣਕਾਰੀ ਦੇਣਗੇ ਵੀ ਕਿੰਨਾ ਕੁ ਖਰਚਾ ਆਇਆ ਸੀ, ਕਿਉਂਕਿ ਸਾਨੂੰ ਜਿਹੜਾ ਡਰਾਇੰਗ ਰੂਮ ਬਣਾਏ ਹੋਏ, ਸਾਨੂੰ ਜਿਹੜਾ ਘਰ ਰੈਨੋਵੇਟ ਕਰਵਾਏ ਹੋਏ ਕਾਫੀ ਟਾਈਮ ਹੋ ਗਿਆ।
ਹੂੰ
ਅਸੀਂ ਲੋਕਡਾਊਨ ਦੇ ਵਿੱਚ ਘਰ ਆਪਣਾ ਰੈਨੋਵੇਟ ਕਰਵਾਇਆ ਸੀ। ਪਹਿਲਾਂ ਸਾਡਾ ਨਾਰਮਲ ਘਰ ਸੀ, ਹੁਣ ਵੀ ਵੈਸੇ ਨਾਰਮਲ ਹੋਣ ਕਿਹੜਾ ਸਾਡਾ ਕਿਤੇ ਗਾਹਾਂ ਹੀ ਰਾਣੀ ਮਹਿਲ ਬਣਾ ਰੱਖਿਆ ਤੇ, ਪਰ ਬਹੁਤ ਵਧੀਆ ਨਾ, ਘਰ ਘਰ ਹੀ ਹੁੰਦਾ ਕਹਿੰਦੇ।
ਹੂੰ ਸਹੀ ਗੱਲ ਹੈ, ਚਾਹੇ ਕੁੱਲੀ ਹੋਵੇ ਚਾਹੇ ਕੋਠੀ ਹੋਵੇ।
ਤੇ ਹਾਂ ਹਾਂ, ਵੈਸੇ ਜਿਹੜਾ ਮਜ਼ਾ ਕਹਿੰਦੇ ਕੁੱਲੀਆਂ ਦੇ ਵਿੱਚ ਆ, ਉਹ ਕੋਠੀਆਂ 'ਚ ਨਹੀਂ ਹੈਗਾ। ਤੇ ਚਲੋ ਵਾਹਿਗੁਰੂ ਅੱਗੇ ਅਰਦਾਸ ਕਰੇ ਵੀ ਉਹਨਾਂ ਨੂੰ ਵੀ ਸੁੱਖ ਦੇਣ ਜਿਹੜੇ ਕੋਠੀਆਂ ਵਾਲੇ ਨੇ।
ਹੂੰ
ਤੇ ਸਾਡਾ ਜਿਹੜਾ ਟਾਈਲਾਂ ਦਾ ਖਰਚਾ ਸੀ, ਤੇ ਇਹ ਅਸੀਂ ਸਾਰੀ ਟਾਈਲ, ਸਾਡੇ ਸਾਰਾ ਜਿਹੜਾ ਘਰ ਹੈ, ਪੂਰੇ ਘਰ ਦੀ ਟਾਈਲ ਇਕੱਠੀ ਲੈ ਕੇ ਆਏ ਸੀ ਅਸੀਂ, ਤੇ ਸਾਡਾ ਸਾਰਾ ਏਰੀਆ ਬਣਦਾ ਸੀ I think ਸਤਾਈ ਸੌ,
ਸਤਾਈ ਸੌ ਸਕੁਅਰ ਫੁੱਟ।
ਹਾਂ, ਸਤਾਈ ਸੌ ਸਕੁਅਰ ਫੁੱਟ ਬਣਦਾ ਸੀ। ਤੇ ਸਾਨੂੰ ਨੇੜੇ ਤੇੜੇ ਕਿਤੇ ਟਾਈਲ ਨਹੀਂ ਸੀ ਮਿਲੀ, ਕਿਉਂਕਿ ਲੋਕਡਾਊਨ ਤੁਹਾਨੂੰ ਪਤਾ ਵੀ ਸਾਰੇ ਹੀ ਵੀ ਸ਼ਾਪਸ ਬੰਦ ਸੀ, ਸਾਰੇ ਇੱਧਰੋਂ ਉੱਧਰ ਜਿਹੜਾ ਵੀ ਟਰਾਂਸਪੋਰਟ ਦਾ ਕੰਮ ਬੰਦ ਹੋ ਸਕਦਾ, ਟਾਈਲਾਂ ਵੀ ਨਹੀਂ ਸੀ ਆ ਰਹੀਆਂ। ਫਿਰ ਸਾਨੂੰ ਕਿਸੇ ਨੇ ਕਿਹਾ ਵੀ ਤੁਸੀਂ ਪਾਤੜਾਂ ਤੋਂ ਟਾਈਲਾਂ ਲੈ ਕੇ ਆਓ, ਉੱਥੇ ਕਾਫੀ ਵੱਡੇ ਵੱਡੇ ਗੋਦਾਮ ਨੇ, ਵੀ ਤੁਹਾਨੂੰ ਉੱਥੋਂ ਟਾਈਲ ਜਿਹੜੀ ਪ੍ਰੋਪਰ ਤਰੀਕੇ ਨਾਲ ਤੁਹਾਨੂੰ ਵੀ ਜਿੰਨਾ ਸਟਾਕ ਚਾਹੀਦਾ ਤੁਹਾਨੂੰ ਓਨਾ ਮਿਲ ਜੇਗਾ। ਤੇ ਅਸੀਂ ਫਿਰ ਪਾਤੜਾਂ ਗਏ ਬੜੀ ਜੱਦੋ-ਜਹਿਦ ਕਰਕੇ, ਕਿਉਂਕਿ ਲੋਕਡਾਊਨ ਦੇ ਵਿੱਚ ਤੁਹਾਨੂੰ ਪਤਾ ਦੋ ਤੋਂ ਵੱਧ ਜਾ ਨਹੀਂ ਦਿੰਦੇ। ਅਸੀਂ ਚਾਰ ਜਣੇ ਗਏ ਸੀ ਫਿਰ, ਤੇ ਅਸੀਂ ਉੱਥੇ ਕਾਫੀ ਤਰ੍ਹਾਂ ਦੀਆਂ ਟਾਈਲਾਂ ਦੇਖੀਆਂ, ਛੋਟੀਆਂ ਵੱਡੀਆਂ, ਜਿਵੇਂ ਦੋ ਬਾਏ ਦੋ ਦੀ, ਚਾਰ ਬਾਏ ਚਾਰ ਦੀ ਹਨਾ। ਤੇ ਫਿਰ ਸਾਨੂੰ ਫਾਈਨਲੀ ਜਾ ਕੇ ਇਹ ਵਾਲੀ ਟਾਈਲ ਪਸੰਦ ਆ ਗਈ।
ਤੇ ਹੁਣ ਇਗਨੋਰ ਕਰਿਓ, ਪੋਚਾ ਸਵੇਰ ਦਾ ਲੱਗਿਆ ਹੋਇਆ, ਹੁਣ ਪੋਚਾ ਖਤਮ ਹੋ ਗਿਆ।
ਇਹਦੇ ਵਿੱਚ ਨਾ ਇੰਨਾ ਕੁ ਮਤਲਬ ਇੱਥੋਂ ਲੈ ਕੇ ਇਹ ਉਰੇ ਤੱਕ ਹੈ।
ਹਾਂ, ਇੰਨੀ ਜ਼ਿਆਦਾ ਲੰਬੀ ਇਹ ਦੇਖੋ, ਇੱਥੋਂ ਤੱਕ ਇੰਨੀ, ਇਹ ਇੰਨੀ ਜ਼ਿਆਦਾ ਇੰਨੀ ਲੈਂਥ ਹੈ ਜੀ।
ਹਾਂ ਹੂੰ
ਤੇ ਬਿਲਕੁਲ ਇੱਕ ਫੱਟੀ ਵਾਂਗੂ ਲੱਗਦੀ ਤੇ ਬਿਲਕੁਲ ਹੀ ਉਹ ਹੈ ਜਿਵੇਂ ਆਪਾਂ ਕਹਿੰਦੇ ਆ ਵੀ ਵੁਡਨ ਕਹਿ ਸਕਦੇ ਆ, ਵੁਡਨ ਟਾਈਲ ਹੈ ਇਹ।
ਹਾਂ
ਤੇ ਇਹਦੇ ਵਿੱਚ ਹਲਕੀ ਹਲਕੀ ਪ੍ਰਿੰਟਿੰਗ ਵੀ ਤੁਸੀਂ ਦੇਖੋ, ਕਿਤੇ ਕਿਵੇਂ ਦੀ ਪ੍ਰਿੰਟਿੰਗ ਹੈ, ਕਿਤੇ ਕਿਵੇਂ ਦੀ ਪ੍ਰਿੰਟਿੰਗ ਹੈ। ਐਂ ਲੱਗਦਾ ਵੀ ਜਿਵੇਂ ਵਾਕਿਆ ਹੀ ਕੋਈ ਲੱਕੜ ਕੱਟੀ ਹੋਈ ਹੈ। ਤੇ ਕੋਈ ਜਦੋਂ ਸਾਡੇ ਘਰੇ ਆਉਂਦਾ ਤਾਂ ਉਹ ਆ ਕੇ ਕਹਿੰਦਾ ਵੀ ਹਾਏ ਤੁਸੀਂ ਆਹ ਲੱਕੜ ਲਵਾ ਲੱਕੜ ਲਵਾ ਰੱਖੀ ਥੱਲੇ, ਵੀ ਬਹੁਤ ਵਧੀਆ ਲੱਗਦੀ।
ਹੂੰ ਹੂੰ
ਤੇ ਦੂਸਰੀ ਗੱਲ ਇਹ ਹੈ, ਹਾਂ ਦੂਸਰੀ ਗੱਲ ਇਹ ਕਿ ਇਹਦੀ ਸ਼ਾਈਨ ਬਹੁਤ ਜ਼ਿਆਦਾ, ਪੋਚਾ ਮਾਰੋ ਦੋ ਕੁ ਵਾਰੀ ਇਹਦੇ ਉੱਪਰ ਇੰਨੀ ਕੁ ਜ਼ਿਆਦਾ ਸ਼ਾਈਨ ਕਰਦੀ, ਬਹੁਤ ਜ਼ਿਆਦਾ।
ਫਿਨਿਸ਼ਿੰਗ ਲੱਕੜ ਵਰਗੀ ਹੈ ਬਿਲਕੁਲ।
ਤੀਸਰੀ ਗੱਲ ਇਹ ਕਿ ਇਸ ਬਿਲਕੁਲ ਵੀ ਸਲਿਪਰੀ ਨਹੀਂ ਹੈਗੀ, ਜਿਵੇਂ ਮਰਜ਼ੀ ਤੁਸੀਂ ਇਹਦੇ ਉੱਪਰ ਆਰਾਮ ਨਾਲ ਆਪਾਂ ਤੁਰ ਸਕਦੇ ਹਾਂ ਚੱਪਲ ਪਾ ਕੇ ਵੀ, ਤੇ ਪੋਚਾ ਮਾਰ ਕੇ ਸਫਾਈ ਬਹੁਤ ਜਲਦੀ ਹੁੰਦੀ, ਪਾਣੀ ਜਿਹੜਾ ਨਾਲ ਦੀ ਨਾਲ ਸੋਖ ਲੈਂਦੀ ਇਹ ਚੀਜ਼ਾਂ। ਇਹਦੀ ਇਹ ਚੀਜ਼ ਜਿਹੜੀ ਮੈਨੂੰ ਬਹੁਤ ਵਧੀਆ ਲੱਗੀ ਹੈ ਟਾਇਲ ਦੀ, ਯਾਨੀ ਕਿ ਮੈਟੀ ਦੇ ਵਿੱਚ ਹੈ ਇਹ।
ਹੂੰ ਇੱਕ ਇਹ 'ਚ ਖੁਰਦਰਾਪਨ ਵੀ ਹੈਗਾ ਥੋੜ੍ਹਾ ਥੋੜ੍ਹਾ।
ਤੇ ਖਰਚੇ ਦੀ, ਹਾਂ
ਆ ਜਿਵੇਂ ਇੱਧਰ ਹੈ, ਇਹ 'ਚ ਖੁਰਦਰਾਪਨ ਵੀ ਹੈ। ਦੇਖੋ ਆ ਜਿਵੇਂ ਆਹ ਲੱਗਿਆ ਹੋਇਆ ਨਾ, ਅਤੇ ਇਹਦੇ ਨਾਲ ਥੋੜ੍ਹਾ ਜਿਹਾ ਸ਼ਾਈਨਿੰਗ ਵੀ ਵੱਧ ਆਉਂਦੀ ਹੈ ਇਹਦੀ ਅਤੇ ਊਂ ਵੀ।
ਮੈਟੀ ਜਿਹੜੀ ਟਾਇਲ ਹੁੰਦੀ ਉਹ ਇਦਾਂ ਦੀ ਹੁੰਦੀ ਹੈ ਨਾ।
ਹੂੰ
ਤੇ ਰਹੀ ਗੱਲ ਖਰਚੇ ਦੀ, ਖਰਚਾ ਮੈਨੂੰ ਇਹਦਾ ਇਹ ਨਹੀਂ ਪਤਾ ਵੀ ਇਹ ਇਕੱਲੀ ਡਰਾਇੰਗ ਰੂਮ ਦੀ ਟਾਇਲ ਆਪਣੀ ਕੁਲਵਿੰਦਰ ਦੱਸਣਗੇ ਵੀ ਕਿੰਨੇ ਦੀ ਆਈ ਸੀ, ਕੋਈ ਯਾਦ ਆ ਤੁਹਾਨੂੰ?
ਇਹ ਯਾਰ ਪੈਂਤੀ ਕੁ ਰੁਪਏ ਸਕੁਅਰ ਫੁੱਟ ਹੈ।
ਹਾਂ, ਸਾਨੂੰ ਪੈਂਤੀ ਰੁਪਏ, ਨਹੀਂ ਇਹ ਪੈਂਤੀ ਨਹੀਂ, ਇਹ ਵੱਧ ਮਿਲੀ ਸੀ।
ਇਹ ਮੇਰੇ ਖਿਆਲ ਤਰਤਾਲੀ ਰੁਪਏ ਮਿਲੀ ਸੀ, ਇਹੋ ਜਿਹਾ ਕੁਛ ਹੀ ਹੈ।
ਹਾਂ, ਇਹ ਤਰਤਾਲੀ ਰੁਪਏ ਸਕੁਅਰ ਫੁੱਟ ਮਿਲੀ ਸੀ। ਤੇ ਉਹ ਜਿਹੜੀ ਸਾਡੀ ਜਿਵੇਂ ਲੌਬੀ ਵਾਲੀ ਹੋ ਗਈ, ਸਾਡੀ ਬੈੱਡਰੂਮ ਵਾਲੀ ਹੋ ਗਈ, ਉਹ ਟਾਇਲ ਅਲੱਗ ਸੀ, ਉਹ ਸਾਨੂੰ ਥੋੜੀ ਮਹਿੰਗੀ ਮਿਲੀ ਸੀ। ਉਹ ਹੈਗਾ ਸੀ ਮੇਰਾ ਕਿੰਨੇ ਦੋ ਬਾਏ ਦੋ ਦੀ ਕਿ ਦੋ ਬਾਏ ਚਾਰ ਦੀ ਸੀ ਹਨਾ।
ਉਹ ਦੋ ਬਾਈ ਚਾਰ ਦੀ ਹੈ।
ਤੇ ਇਹ ਤੇ ਤੁਸੀਂ ਲਾ ਲਓ ਵੀ ਪਤਾ ਨਹੀਂ ਕਿੰਨੀ ਕੁ ਟਾਇਲ, ਕਿੰਨੇ ਕੁ ਡੱਬੇ ਸਾਡੇ ਲੱਗੇ ਸੀ। ਮੋਟਾ ਮੋਟਾ ਬੰਦਾ ਖਰਚਾ ਦੱਸ ਦਿਓ ਵੀ ਕਿੰਨਾ ਖਰਚਾ ਆਇਆ ਸਾਡੇ ਡਰਾਇੰਗ ਰੂਮ ਦੀ ਟਾਇਲ ਤੇ।
ਦੇਖ ਲਓ, ਅਬ ਬਾਕੀ ਮਿਣਨਾ ਪਊਗਾ, ਆਪਾਂ ਤਾਂ ਬਹੁਤ ਟਾਈਮ ਹੋ ਗਿਆ ਹੁਣ ਜਦੋਂ ਲਾਈਆਂ ਨੇ ਨਾ।
ਹਾਂ, ਤੁਸੀਂ ਉਹਦੇ ਵੀ ਇੱਕ ਰੂਮ ਤੇ ਲਾ ਲਓ, ਸਾਡਾ ਇਹ ਰੂਮ ਡਰਾਇੰਗ ਰੂਮ ਹੈਗਾ ਮੈਨੂੰ ਲੱਗਦਾ ਬਾਰਾਂ ਬਾਏ ਚੌਦਾਂ ਦਾ।
ਸ਼ਾਇਦ।
ਹਾਂ, ਇੰਨਾ ਕੀ ਹੈ, ਵੱਧ ਹੋ ਸਕਦਾ ਘੱਟ ਨਹੀਂ ਹੈਗਾ, ਕਿਉਂਕਿ ਆਹ ਜਿਹੜੀ ਕੰਧ ਟੇਢੀ ਹੋ ਗਈ ਨਾ, ਇਹਦੇ ਕਰਕੇ ਵੀ ਥੋੜੀ ਜ਼ਿਆਦਾ ਜਗ੍ਹਾ ਉੱਧਰ ਹੋ ਗਈ।
ਹੂੰ
ਜੇ ਕੰਧ ਏਦਾਂ ਹੁੰਦੀ ਫਿਰ ਸ਼ਾਇਦ ਪੂਰਾ ਵੀ ਡੱਬੇ ਦੇ ਹਿਸਾਬ ਨਾਲ ਬਣਦਾ, ਹਾਂ ਪ੍ਰੋਪਰ ਪਤਾ ਲੱਗਦਾ।
ਪ੍ਰੋਪਰ ਹਾਂ।
ਤੇ ਤੁਸੀਂ ਹੁਣ ਲਾ ਲਓ ਵੀ ਜੇ ਤਰਤਾਲੀ ਸਕੁਅਰ ਫੁੱਟ ਮਿਲੀ ਆਪਾਂ ਨੂੰ ਹਨਾ, ਤਰਤਾਲੀ ਰੁਪਏ ਸਕੁਅਰ ਫੁੱਟ ਮਿਲੀ ਹੈ, ਤੇ ਵੀ ਬਾਰਾਂ ਬਾਏ ਬਾਰਾਂ ਦੇ ਡਰਾਇੰਗ ਰੂਮ 'ਚ ਕਿੰਨੇ ਦੀ ਲੱਗਦੀ ਹੋਣੀ, ਇੰਨਾ ਸਾਨੂੰ ਆਈਡੀਆ ਨਹੀਂ ਹੈਗਾ ਹਨਾ।
ਹੂੰ ਤਰਤਾਲੀ ਰੁਪਏ ਸਕੁਅਰ ਫੁੱਟ। ਬਾਕੀ ਟਾਈਲ ਦਾ ਵੀ ਨਹੀਂ ਪਤਾ ਟਾਈਲ ਲੰਬਾਈ ਕਿੰਨੀ ਹੈ ਅਤੇ ਚੌੜਾਈ ਕਿੰਨੀ ਹੈ।
ਹਾਂ,
ਵੈਸੇ ਨੂੰ ਨਾ ਬਾਅਦ 'ਚ ਦੱਸੂੰਗਾ ਵੀ ਹਾਂ ਇਹ ਟਾਈਲ ਦੀ ਇੰਨੀ ਲੰਬਾਈ ਅਤੇ ਇੰਨੀ ਚੌੜਾਈ ਹੈ, ਅਤੇ ਤੁਸੀਂ ਬਾਕੀ ਹਿਸਾਬ ਕਿਤਾਬ ਲਾ ਲਿਓ।
ਚੌੜਾਈ ਹੈ। ਤੇ ਬਾਕੀ ਤੁਸੀਂ ਜੇ ਕਿਤੇ ਵੀ ਜਾਂਦੇ ਹੋ ਜਾਂ ਘਰ ਬਣਵਾ ਰਹੇ ਹੋ ਜਾਂ ਕੁਝ ਵੀ, ਤਾਂ ਪਲੀਜ਼ ਪਹਿਲਾਂ ਇੱਕ ਦੋ ਜਗ੍ਹਾ ਤੇ ਪਤਾ ਕਰੋ, ਕਿਉਂਕਿ ਹਰੇਕ ਜਗ੍ਹਾ ਜਾਂਦੇ ਆ ਤੇ ਉੱਥੇ ਰੇਟ ਦਾ ਫਰਕ ਹੁੰਦਾ, ਕਈ ਜਗ੍ਹਾ ਤੇ ਰੇਟ ਵੱਧ ਹੁੰਦਾ, ਕਈ ਜਗ੍ਹਾ ਤੇ ਰੇਟ ਘੱਟ ਹੁੰਦਾ। ਇੱਕ ਦੋ ਜਗ੍ਹਾ ਤੇ ਜਾਓ, ਪਤਾ ਕਰੋ, ਫਿਰ ਫਾਈਨਲ ਡਿਸੀਜਨ ਲਓ ਵੀ ਤੁਸੀਂ ਕਿਹੜੀ ਚੀਜ਼ ਕਿੱਥੋਂ ਲੈਣੀ, ਕੁਆਲਿਟੀ ਵਾਈਜ਼ ਵੀ ਚੈੱਕ ਕਰੋ।
ਹਾਂ।
ਤੇ ਸਾਨੂੰ ਉਦੋਂ ਲੱਗਿਆ ਵੀ ਸ਼ਾਇਦ ਅਸੀਂ ਗਲਤ ਟਾਈਲ ਲਵਾ ਲਈ ਜਾਂ ਕਿੱਦਾਂ ਹਨਾ, ਤੇ ਪਰ ਇਹ ਸੀ ਕਿ ਇਹ ਬਿਲਕੁਲ ਵੀ ਸਲਿੱਪਰੀ ਨਹੀਂ ਹੈਗੀ, ਬਹੁਤ ਵਧੀਆ ਚੀਜ਼ ਹੈ। ਪੋਚਾ ਲਾਓ ਬਿਲਕੁਲ ਸਾਫ਼। ਜਿਹੜੀ ਆਪਾਂ ਆਪਣੇ ਬੈੱਡਰੂਮ 'ਚ ਤੇ ਔਰ ਆਪਣੀ ਲੌਬੀ 'ਚ ਲਗਾਈਏ, ਉਹ ਬਹੁਤ ਜ਼ਿਆਦਾ ਸਲਿੱਪਰੀ ਹੈ। ਥੋੜੇ ਦਿਨ ਤਾਂ ਸਾਨੂੰ ਉੱਥੇ ਤੁਰਨਾ ਹੀ ਨਹੀਂ ਸੀ ਆਉਂਦਾ ਵੀ ਕਿੱਦਾਂ ਤੁਰਦੇ ਹੁੰਦੇ ਨੇ, ਸਾਨੂੰ ਇਹ ਡਰ ਲੱਗਦਾ ਸੀ ਵੀ ਅਸੀਂ ਤੁਰਦੇ ਹਾਂ ਤੇ ਬਸ ਡਿੱਗ ਜਾਣਾ ਏ।
ਤੇ ਫਿਰ ਹੌਲੀ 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 ਸਾਨੂੰ ਆਦਤ ਬਣ ਗਈ ਨਾ, ਤੁਹਾਨੂੰ ਪਤਾ ਜਿਹੜਾ
ਤੇ ਤੇ ਟਾਈਲ ਲਾਉਣ ਦਾ ਕਿਸੇ ਨੇ ਸਾਨੂੰ ਸੁਜੈਸ਼ਨ ਨਹੀਂ ਕੀਤਾ ਸੀ ਵੀ ਤੁਸੀਂ ਆਹ ਇੱਥੇ ਲਵਾਓ ਡਰਾਇੰਗ ਰੂਮ 'ਤੇ, ਉਹ ਵਾਲੀ ਉੱਥੇ ਲਵਾਓ, ਹੈ ਨਾ।
ਇਹ ਸਾਡਾ ਆਪਣਾ ਹੀ ਦਿਮਾਗ ਸੀ ਬਸ।
ਹਾਂ।
ਇਹ ਵੀਡੀਓ ਵੀਡੀਓ ਦੇਖਦੇ ਹੁੰਦੇ ਸੀ ਨਾ ਉਸ ਟਾਈਮ, ਤੇ ਵੀਡੀਓ ਦੇਖੀ ਵੀ ਹਾਂ ਡਰਾਇੰਗ ਰੂਮ ਦੇ ਵਿੱਚ ਵੀ ਆਹ ਟਾਈਲਾਂ ਲੱਗੀਆਂ ਹੋਈਆਂ ਨੇ।
ਹੂੰ। ਪਹਿਲਾਂ ਅਸੀਂ ਸੋਚਿਆ ਕਿ ਸਾਰੀ ਟਾਈਲਾਂ ਆਪਾਂ ਸਾਰੇ ਕਮਰੇ 'ਚ ਵੀ ਇਹੀ ਲਾ ਦਾਂਗੇ ਅਤੇ ਬਾਹਰ।
ਹਾਂ, ਵੁਡਨ ਹੀ ਸੋਚੀ ਸੀ ਵੀ ਸਾਰੇ ਕਿਤੇ ਵੁਡਨ ਹੀ ਪਾ ਲਾ ਦਾਂਗੇ, ਫਿਰ ਸੋਚਿਆ ਵੀ ਨਹੀਂ।
ਹਾਂ। ਅਤੇ ਬਟ ਨਹੀਂ, ਆਪਾਂ ਡਰਾਇੰਗ ਰੂਮ 'ਚ ਆਪਣਾ ਡਰਾਇੰਗ ਰੂਮ ਅੱਡ ਹੀ ਬਣਾਵਾਂਗੇ, ਅੱਡ ਹੀ ਤਰੀਕੇ ਦਾ, ਹੈ ਨਾ।
ਹਾਂ, ਤੇ ਪਰ ਜਿੰਨੀ ਕੁ ਪਹੁੰਚ ਓਨਾ ਕੁ ਬਣਾਇਆ, ਜ਼ਿਆਦਾ ਨਹੀਂ ਬਣਾਇਆ, ਫਿਰ ਖਰਾਬ ਹੋ ਗਿਆ।
ਅਤੇ ਇੱਥੇ
ਹੁਣ ਫਿਰ ਇਹਨੂੰ ਪੇਂਟ ਪੂੰਟ ਕਰਾਉਣ ਵਾਲਾ, ਸੋਫੇ ਸੂਫੇ ਸੈੱਟ ਕਰਾਉਣ ਵਾਲੇ, ਤੇ ਕੋਈ ਗੱਲ ਨਹੀਂ।
ਹੁਣ ਇਹਨੂੰ ਆਪਾਂ ਉਹ ਕਰਵਾਵਾਂਗੇ ਇੱਥੇ ਪੀ ਪੀ ਵੀ ਸੀ ਆਉਂਦੀ ਹੈ, ਪੀ ਵੀ ਸੀ ਸ਼ਾਇਦ ਲਵਾਈਏ ਇੱਥੇ ਆਪਾਂ।
ਹਾਂ, ਪੀਵੀਸੀ ਲਵਾ ਕੇ ਸੋਫਾ ਸੋਫਾ ਵੀ ਦੂਸਰਾ ਸਾਰਾ ਹੀ ਫਿੱਟ ਕਰਾਵਾਂਗੇ, ਜਿਵੇਂ ਪੂਰਾ ਐਲ ਸ਼ੇਪ ਵਾਲਾ ਸੋਫਾ ਹੁੰਦਾ ਜਿਹੜਾ, ਉਹ ਵਾਲਾ ਕਰਾਵਾਂਗੇ।
ਅਤੇ ਹੂੰ ਹੂੰ।
ਉਹ ਆਉਣ ਵਾਲੇ ਟਾਈਮ ਦੀਆਂ ਗੱਲਾਂ ਨੇ, ਫਿਲਹਾਲ ਨਹੀਂ। ਫਿਲਹਾਲ ਬਹੁਤ ਸਾਰੇ ਜੰਜਾਲ ਨੇ ਜਿਹੜੇ ਆਪਣੀ ਜਾਨ ਨੂੰ ਅਸੀਂ ਪਾ ਰੱਖੇ ਨੇ, ਤੇ ਜੇ ਉਹਨਾਂ ਚੋਂ ਨਿਕਲਾਂਗੇ ਤੇ ਫੇਰ ਕੁਝ ਸੋਚਾਂਗੇ, ਹਨਾ।
ਅਤੇ ਗਗਨ ਨੇ ਵਾਲਾਂ 'ਚ ਖੁੱਲ੍ਹੇ ਕਰ ਰੱਖੇ ਨੇ, ਕੀ ਗੱਲ, ਰਿਬੋਂਡਿੰਗ ਕਰਾ ਗਈ ਗਗਨ ਨੇ?
ਹਾਂ ਗਗਨ, ਹਾਂ, ਸਾਡੀ ਗਵਾਂਢੀਆਂ ਨੇ ਰਿਬੌਂਡਿੰਗ ਕਰਾ ਲਈ ਤੇ ਅਸੀਂ ਰਹਿ ਗਏ, ਅਸੀਂ ਰਹਿ ਗਏ। ਕਹਿੰਦੇ ਰੀਸ ਰੀਸ ਕਰਨੀ ਚਾਹੀਦੀ, ਸੜਨਾ ਨਹੀਂ ਚਾਹੀਦਾ, ਇਸ ਕਰਕੇ ਆਪਾਂ ਵੀ ਰਿਬੌਂਡਿੰਗ ਕਰਾਉਣੀ।
ਅਸੀਂ ਰਹਿ ਗਏ। ਕਹਿੰਦੇ ਰੀਸ ਨਹੀਂ, ਕਹਿੰਦੇ ਕਦੇ ਵੀ ਕਿਸੇ ਚੀਜ਼ ਦਾ ਰੌਲਾ ਨਹੀਂ ਪਾਉਣਾ ਚਾਹੀਦਾ, ਕੰਮ ਨਹੀਂ ਬਣਦਾ।
ਹਾਂ, ਕੰਮ ਨਹੀਂ ਬਣਦਾ ਹੈਗਾ।
ਸਾਡਾ ਹੀ ਕੰਮ ਸਾਡੇ ਨਾਲੋਂ ਵੀ ਹੋ ਗਿਆ।
ਤੇ ਲੋ ਜੀ, ਹੋਪ ਕਿ ਤੁਹਾਨੂੰ ਪਤਾ ਲੱਗ ਗਿਆ ਹੋਣਾ ਵੀ ਸਾਡੇ ਡਰਾਇੰਗ ਰੂਮ ਤੇ ਕਿੰਨਾ ਕੁ ਖਰਚਾ ਆਇਆ, ਕਿਉਂਕਿ ਖਰਚਾ ਅੱਜ ਤੁਹਾਨੂੰ ਖਰਚਾ ਅਸੀਂ ਮੇਨ ਨਹੀਂ ਦੱਸਿਆ ਕਿਉਂਕਿ ਸਾਨੂੰ ਖੁਦ ਨਹੀਂ ਪਤਾ।
ਹਜੇ ਨਹੀਂ ਪਤਾ ਲੱਗਿਆ।
ਬਹੁਤ ਟਾਈਮ ਦੀ ਵੀ ਲੋਕਡਾਊਨ ਦੀ ਗੱਲ ਹੈ ਇਹ। ਸਾਡਾ ਟੋਟਲ ਵੀ ਜਿਹੜੀਆਂ ਟਾਈਲਾਂ ਸਾਡੇ ਘਰ ਆਈਆਂ ਸੀ, I think ਮੈਨੂੰ ਲੱਗਦਾ ਨੱਬੇ ਕੁ ਹਜ਼ਾਰ ਦੀਆਂ,
ਦੋ ਹਜ਼ਾਰ ਨੱਬੇ ਕਿਤੇ ਨਹੀਂ ਹੈਗੀਆਂ, ਲੱਖ ਤੋਂ ਪਲੱਸ ਹੀ ਹੋ ਗਿਆ ਸੀ ਕੰਮ।
ਹੂੰ ਲੱਖ ਪਲੱਸ ਹੋ ਗਿਆ ਸੀ। ਤੁਸੀਂ ਲਾ ਲਓ ਵੀ ਸਤਾਈ ਸੌ ਸਕੁਅਰ ਫੁੱਟ ਹਨਾ,
ਹੂੰ। ਸਤਾਈ ਸੌ ਜਾਂ ਪਤਾ ਨਹੀਂ ਬਾਈ ਸੌ ਸਕੁਅਰ ਫੁੱਟ ਹੈ। ਉਹ ਰੇਟ, ਉਹਦਾ ਰੇਟ ਅੱਡ ਹੈ, ਉਹਦਾ ਪੈਂਤੀ ਰੁਪਏ ਸਕੁਅਰ ਫੁੱਟ ਹੈ।
ਬਾਈ ਸੌ ਤੋਂ ਸਤਾਈ ਸੌ। ਹਾਂ,
ਉਹ ਦੋ ਬਾਈ ਚਾਰ ਦੀ ਟਾਈਲ ਹੈ, ਬਟ ਇਹ ਟਾਈਲ ਨਹੀਂ ਸਾਨੂੰ ਪਤਾ ਵੀ ਇਹ ਟਾਈਲ ਕਿੰਨੇ ਬਾਈ ਕਿੰਨੇ ਦੀ ਹੈ।
ਇਹ ਥੋੜੀ ਮਹਿੰਗੀ ਸੀ, ਇਹ ਉਹਦੇ ਨਾਲੋਂ ਮਹਿੰਗੀ ਸੀ ਥੋੜੀ, ਮੈਨੂੰ ਇੰਨਾ ਪਤਾ।
ਜਾਂ ਫਿਰ ਉਹ ਪੈਂਤੀ ਰੁਪਏ ਸਕੁਅਰ ਫੁੱਟ ਸੀ, ਇਹ ਤਰਤਾਲੀ ਰੁਪਏ ਸਕੁਅਰ ਸਕੁਅਰ ਫੁੱਟ ਹੈ।
ਹਾਂ
ਬਸ ਐ ਮੰਨ ਕੇ ਚੱਲੋ ਵੀ ਆਪਣੇ ਆਪ ਹਿਸਾਬ ਕਿਤਾਬ ਲਾ ਲਿਓ ਹੁਣ।
ਹਾਂ,
ਅਤੇ ਇਹਦਾ ਆਪਾਂ ਨੂੰ ਸਾਈਜ਼ ਨਹੀਂ ਪਤਾ ਕੀ ਸਾਈਜ਼ ਦੀ ਹੈ ਇਹ।
ਕੀ ਸਾਈਜ਼ ਹੈ ਇਹ, ਫੱਟੀਆਂ ਵਾਂਗੂ ਬਣੀ ਹੋਈ ਹੈ।
ਅਤੇ ਹਾਂ,
ਤੇ ਬਾਕੀ ਜੇ ਤੁਸੀਂ ਤੁਹਾਡੇ ਕੰਮ ਸ਼ੁਰੂ ਹੈ ਕੋਈ ਘਰ ਦੇ ਵਿੱਚ, ਤੇ ਇੱਕ ਦੋ ਜਗ੍ਹਾ ਤੇ ਜਾਓ, ਟਾਈਲ ਦਾ ਰੇਟ ਪਤਾ ਕਰੋ, ਕੁਆਲਿਟੀ ਵਾਈਜ਼ ਪਤਾ ਕਰੋ, ਫਿਰ ਚੀਜ਼ ਲਗਵਾਇਓ। ਤੇ ਮੈਂ ਇੱਕ ਤੁਹਾਨੂੰ ਸਾਰਿਆਂ ਨੂੰ ਇਹ ਸਲਾਹ ਦਊਂਗੀ, ਚਲੋ ਵੀ ਤੁਸੀਂ ਪਲੀਜ਼ ਸਲਿੱਪਰੀ ਟਾਈਲ ਨਾ ਲਵਾਇਓ, ਕੋਸ਼ਿਸ਼ ਕਰਿਓ ਕਿ ਮੈਟੀ ਦੇ ਵਿੱਚ ਲਗਵਾਇਓ ਤੇ ਮੈਟੀ ਠੀਕ ਰਹਿੰਦੀ। ਅਸੀਂ ਉਧਰ ਸਲਿੱਪਰੀ ਲਵਾ ਲਈ, ਸਾਨੂੰ ਬੜੀ ਦਿੱਕਤ ਹੈ, ਕਿਉਂਕਿ ਹੁਣ ਤਾਂ ਅਸੀਂ ਠੀਕ ਆ ਤੁਰਦੇ ਫਿਰਦੇ, ਜਿੱਦਾਂ ਅਸੀਂ ਬੁੜੇ ਹੋ ਗਏ ਨਾ, ਸਾਡੇ ਵਰਗਿਆਂ ਨੇ ਡਿੱਗ ਡਿੱਗ ਉੱਥੇ ਲਾ ਧੂਕਣੇ ਬਣਾ ਲੈਣੇ ਨੇ।
ਸਲਿੱਪਰੀ ਨਹੀਂ ਕਹਿੰਦੇ ਉਹਨੂੰ, ਗਲੋਸੀ ਕਹਿੰਦੇ ਆ, ਗਲੋਸੀ ਟਾਈਲ ਉਹ ਵਾਲੀ।
ਹੂੰ ਕਿਹੜੀ
ਇਹ ਮੈਟੀ ਹੈ, ਉਹ ਗਲੋਸੀ ਹੈ।
ਗਲੋਸੀ ਤਾਂ ਹੈਗੀ, ਪਰ ਸਲਿੱਪਰੀ ਮਤਲਬ ਕਿ ਸਲਿੱਪ ਬਹੁਤ ਹੁੰਦੀ ਏ।
ਹਾਂ।
ਹਾਂ, ਤੇ ਲਓ ਜੀ, ਸਾਨੂੰ ਜਿੰਨੀ ਕੁ ਜਾਣਕਾਰੀ ਚਾਹੀ ਤੁਹਾਨੂੰ ਦੇਤੀ ਵੀ ਸਾਡੇ ਡਰਾਇੰਗ ਰੂਮ ਦੀ ਟਾਈਲ ਤੇ ਕਿੰਨਾ ਖਰਚਾ ਆਇਆ। ਇਹ ਹੁਣ ਤੁਸੀਂ ਆਈਡੀਆ ਲਾ ਕੇ ਸਾਨੂੰ ਦੱਸ ਦਿਓ ਵੀ ਸਾਡੇ ਡਰਾਇੰਗ ਰੂਮ ਤੇ ਕਿੰਨਾ ਖਰਚਾ ਆਇਆ। ਤੇ ਲਓ ਜੀ, ਹੁਣ ਆਪਾਂ ਸੂਟਾਂ ਸਾਟਾਂ ਵਾਲੀ ਵੀਡੀਓ ਸ਼ੂਟ ਕਰਦੇ ਆ, ਤੇ ਫਿਰ ਆਪਾਂ ਸ਼ਾਇਦ ਮਾਰਕੀਟ ਵੀ ਜਾਣਾ, ਹਿਸਾਬ ਕਿਤਾਬ ਜਿਹਾ ਕਰਕੇ ਆਉਣਾ ਕਾਫੀ ਦੁਕਾਨਾਂ ਤੇ, ਤੇ ਕਰਕੇ ਆਈਏ।
ਕੀ ਪਤਾ।
ਜੁੱਤੀਆਂ ਕੱਢ ਕੇ ਲਿਆ।
ਆ ਉੱਤੇ ਵਾਲੀ ਜਿਹੜੀ ਕਾ ਇਹ ਇਹ ਲਮਕ ਸਕਦਾ।
ਵੈਰੀ ਗੁੱਡ ਪੁੱਤ, ਬਹੁਤ ਸੋਹਣਾ ਸਵਾਲ ਤੁਸੀਂ ਨੇ ਮੇਰੇ ਨਾਲ ਕੀਤਾ। ਇਹਦੇ ਆਪਾਂ ਨਹੀਂ ਕਰ ਸਕਦੇ, ਠੀਕ ਹੈ ਨਾ?
ਆ ਦੇ।
ਆ ਕਿਵੇਂ ਆਇਆ ਭਾਈ?
ਤੇ ਇਹ ਪੁੱਤ ਨਾਲ ਦੇ ਨੀਚੇ ਆ ਜਾਊਗਾ, ਨਾਲ ਤੁਸੀਂ ਵੀ ਆਓਗੇ ਨੀਚੇ, ਨਾਲ ਇਹ ਵੀ ਨੀਚੇ ਆ ਜਾਊਗਾ, ਠੀਕ ਹੈ?
ਠੀਕ ਹੈ।
ਇਸ ਕਰਕੇ ਥੋੜ੍ਹਾ ਜਿਹਾ ਕਾਮਨ ਸੈਂਸ, ਆਪਣਾ ਦਿਮਾਗ ਥੋੜ੍ਹਾ ਲਗਾਇਆ ਕਰੋ ਵੀ ਇਹ ਚੀਜ਼ਾਂ ਲਮਕਣ ਵਾਸਤੇ ਨਹੀਂ ਬਣੀਆਂ ਹੋਈਆਂ।
ਇੱਕ ਲਾਈ ਦੋ ਯਾਰ ਰੋੜੀ ਬਾਹਰ। ਪਾਪਾ ਤਾਂ ਤੁਸੀਂ ਯਾਰ ਮੇਰੀ ਮੇਰੀ ਬੇਇੱਜ਼ਤੀ ਕਰ ਰਹੇ ਹੋ ਸਵੇਰ ਦੇ ਯਾਰ।
बेइज्जती नहीं कर रहा बेटा, आपको समझा रहा हूँ मैं, ठीक है?
ਠੀਕ ਹੈ, ਠੀਕ।
हाँ हाँ जी।
ਇੱਕ ਮੇਰੇ ਵਾਸਤੇ ਆਏ ਦਾ ਜਿਹੜੀ ਇਹਦੇ ਕੋਲ ਹੈ।
ਕੀ?
ਉਹੀ।
ਕੀ ਉਹੀ? ਯਾਰ ਮੈਨੂੰ ਨਾ ਇਸ਼ਾਰੇ ਨਾਲ ਨਾ ਦੱਸਿਆ ਕਰੋ, ਮੈਨੂੰ ਬੋਲ ਕੇ ਦੱਸਿਆ ਕਰੋ।
ਆ
ਬਲੂ ਬਲੂ।
ਕੀ ਬਲੂ ਬਲੂ?
ਬਲੂ ਬਲੂ ਵੀਰਾ ਵੀਰਾ ਟੀ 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 ਟੀ।
ਕੀ ਠੀਕ, ਅੱਛਾ ਉਹ ਹੌਰਨ ਜਿਹਾ ਨਹੀਂ ਹੈਗਾ ਜਿਹੜਾ, ਹਾਂ।
ਅੱਛਾ, ਹੌਰਨ ਲਾਈਟ।
ਹਾਂ।
ਨਹੀਂ ਨਹੀਂ, ਲੋ- ਲੋੜ ਨਹੀਂ ਹੈਗੀ, ਬਸ ਤੂੰ ਰਹਿਣ ਦੇ।
ਪੁੱਤ ਤੂੰ ਤਾਂ ਪਹਿਲਾਂ ਹੀ ਨਹੀਂ ਮਾਨ ਹੈਗਾ ਨਾ, ਇੰਨੀ ਸਾਰੀ ਚੀਜ਼ਾਂ ਉਹ ਉਹਦੇ ਆਪਣੇ ਕੀ ਰੌਲਾ ਪਾ ਰੱਖਿਆ ਤੂੰ ਅੱਜ।
ਹਾਂ। ਉਸ ਤੋਂ ਬਾਅਦ ਤੂੰ ਉੱਪਰ ਕੱਲ ਚੱਲ ਜਾਣਾ, ਕੋਈ ਨਾ।
ਹਾਂ, ਹੈਂ, ਇੰਨਾ ਰੌਲਾ ਪਾ ਰੱਖਿਆ ਤੂੰ ਉਹਦਾ,
ਲੈ, ਲੇਟ ਲੱਗਣਾ ਜਾਣਾ।
ਉਹ ਤਾਂ ਲੇਟ ਲੱਗਣਾ।
ਸਾਊਂਡ ਪੋਲਿਊਸ਼ਨ ਤੂੰ ਇੰਨੀ ਕਰ ਰੱਖੀ ਹੈ ਤੇ ਹਜੇ ਕੁਛ ਕਮੀ ਹੈ ਕੋਈ ਚੀਜ਼ ਦੀ?
ਆਈ ਮਾਸਟਰ।
ਇਹ ਦੇਖ ਲਿਆ ਸੀ ਪੁੱਤ ਅਸੀਂ ਨੇ।
ਦੇਖ ਲਿਆ?
ਹਾਂ।
ਕਦੋਂ?
ਕਦੋਂ? ਤੁਸੀਂ ਆਪਣਾ ਜੂੜਾ ਕਰਵਾਓ ਹੁਣ।
ਤੁਸੀਂ ਦੱਸੋ ਕਦੋਂ?
ਠੀਕ ਹੈ।
ਕਦੋਂ ਦੇਖਿਆ?
ਅਸੀਂ ਆਏ ਇੱਥੇ ਦੇਖਿਆ ਸੀ ਪਰਸੋਂ ਚੌਥੇ।
ਆਹੋ।
ਤੇ ਤੁਸੀਂ ਆਪਣਾ ਜੂੜਾ ਕਰਾਓ।
ਹਾਂਜੀ, ਫਿਰ ਅਸੀਂ ਕੋਠੇ ਤੇ ਪਤੰਗ ਉਡਾਉਂਦੇ।
ਹਾਂ, ਫਿਰ ਆਪਾਂ ਸ਼ਾਇਦ ਆਪਾਂ ਜਾਈਏ ਅੱਜ ਫੇਰ ਸੁਨਾਮ।
ਆਪਾਂ ਆ ਖੇਤ ਲਈ, ਖੇਤ।
ਹੂੰ। ਕਿਉਂ?
ਨਹੀਂ, ਸੈਰ ਕਰਨ ਚੱਲੀਏ ਸੈਰ।
ਹੂੰ। ਸੈਰ ਕਰਨ?
ਹਾਂਜੀ।
ਖੇਤ 'ਚ?
ਖੇਤ ਨਹੀਂ, ਇੱਧਰ।
ਹੂੰ। ਇੱਧਰ ਕਿੱਧਰ?
ਜਦੋਂ ਪਹਿਲਾਂ ਆਂਦੇ ਸੀ ਅਵਤਾਰ ਸੋਨੂੰ ਮਨਾਣਾ।
ਅੱਛਾ।
ਹਾਂਜੀ।
ਕੋਈ ਨਾ ਪੁੱਤ, ਚੱਲਾਂਗੇ। ਤੇ ਆਪਾਂ ਪਹਿਲਾਂ ਜੂੜਾ ਕਰਾਓ ਤੁਸੀਂ, ਫਿਰ ਆਪਾਂ ਚੱਲਾਂਗੇ ਸੁਨਾਮ, ਠੀਕ ਹੈ?
ਫਿਰ ਫਿਰ
ਫੇਰ ਫਿਰ ਆਪਾਂ ਘਰੇ ਆਵਾਂਗੇ।
ਹਾਂ।
ਫੇਰ ਫੇਰ ਤੈਨੂੰ ਸਵਾਵਾਂਗੇ।
ਹਾਂਜੀ। ਫਿਰ?
ਫੇਰ ਫਿਰ ਤੜਕੇ ਉਠਾਵਾਂਗੇ।
ਫਿਰ?
ਫਿਰ ਉਸ ਤੋਂ ਬਾਅਦ ਤੁਹਾਨੂੰ ਤਿਆਰ ਕਰਾਂਗੇ ਸਕੂਲ ਜਾਣ ਵਾਸਤੇ, ਫਿਰ ਤੁਸੀਂ ਸਕੂਲ ਜਾਇਓ।
ਫਿਰ?
ਅਗਰ ਤੁਸੀਂ ਜੂੜਾ ਨਹੀਂ ਕਰਾਇਆ, ਫਿਰ ਤੁਹਾਨੂੰ ਫੈਂਟਾਂਗੇ।
ਤਾਂ ਮੰਮਾ, ਸਾਨੂੰ ਵੀ ਸਾਡਾ ਪਤਾ ਤੇ ਕਰ ਰਹੀ ਹੈ।